ਇੱਕ ਹੀ ਬਾਈ ਵੀ ਰਾਤ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਮਿਸਟਰ ਮੁਕੇਸ਼ ਕਪੂ 32 ਸੈਕਟਰ ਦੇ ਰਹਿਣ ਵਾਲੇ ਨੇ ਜੀ ਉਸੇ ਉਹਨਾਂ ਨੂੰ ਰਾਤ ਨੂੰ ਆਪਣੇ ਘਰ ਦੇ ਬਾਹਰ ਕੋਈ ਸ਼ੈਰ ਕਰ ਰਹੀ ਸੀ ਤੇ ਫੋਨ ਤੇ ਗੱਲ ਕਰ ਰਹੀ ਸੀ ਇਨ ਬਿਟਵੀਨ ਕੁਝ ਲੜਕੀਆਂ ਨੇ ਆ ਕੇ ਉਹਨਾਂ ਨੂੰ ਸਨੈਚਿੰਗ ਕੀਤੀ ਉਹਨਾਂ ਦਾ ਫੋਨ ਲੈ ਚੇ ਉਹਨਾਂ ਦੇ ਮੋਬਾਈਲ ਪਰ ਹੋਰ ਰਿੰਗ ਵਗੈਰਾ ਲਾ ਲਈਆਂ ਜੀ ਤੇ ਉਹਨਾਂ ਨੂੰ ਕੁਝ ਸਕਾਮੇ ਮਾਰੀਆਂ ਉਹ ਸਟਾ ਮਾਰੰਦ ਉੱਤੇ ਉਹਨਾਂ ਨੇ ਕੰਪਲੀਟ ਕੀਤੀ ਕਿ ਕੰਪਲੇਂਟ ਤੇ ਡਿਵੀਜ਼ਨ ਨੰਬਰ 7 ਵਿੱਚ ਪਰਚਾ ਦਰਜ ਕੀਤਾ ਗਿਆ ਪਰਚਾ ਦਰਜ ਕਰਨ ਤੋਂ ਬਾਅਦ ਬਲਾਈਂਡ ਸੀਗਾ ਜਿਹੜਾ ਕਿ ਮੇਰੇ ਏਸੀ ਕਿਸਾਬ ਮਿਸਟਰ ਸੁਮੇਸ਼ੂ ਔਰ ਭੁਪੇਂਦਰ ਇਨਸਪੈਕਟਰ 7 ਨੰਬਰ ਡਿਵੀਜ਼ਨ ਐਸ ਐਚ ਓ 7 ਇਹਨਾਂ ਨੇ ਅਫਸਰਾਂ ਦੇ ਨੋਟਿਸ ਲਿਆ ਕੇ ਤੇ ਜੁਸਤਾ ਸਿਟੀ ਸਾਹਿਬ اور ਡੀਸੀਪੀ ਸਾਹਿਬ ਤੋਂ ਗਾਈਡਲਾਈਨਸ ਮਿਲੀਆਂ ਉਹਨਾਂ ਨੂੰ ਲੈ ਕੇ ਤੇ ਉਸ ਸਾਹਿਬ ਨਾਲ ਇਹਨਾਂ ਨੇ ਉਹਨੂੰ ਟ੍ਰੇਸ ਕਰਨ ਦੀ ਕਾਫੀ ਜ਼ੋਰ ਸ਼ੋਰ ਨਾਲ ਮਿਹਨਤ ਕੀਤੀ ਔਰ ਮਿਹਨਤ ਦਾ ਨਤੀਜਾ ਇਹ ਨਿਕਲਿਆ ਕਿ ਇਹਨਾਂ ਦੇ ਹਮਰ ਰਿਸੋਰਸਸ ਔਰ ਟੈਕਨੀਕਲ ਜਸਤਾ ਇਨਫੋਰਮੇਸ਼ਨ ਦੇ ਮੁਤਾਬਕ ਇਹਨਾਂ ਨੇ ਉਹਨਾਂ ਨੂੰ ਟ੍ਰੇਸ ਕੀਤਾ ਔਰ ਟ੍ਰੇਸ ਕਰਨ ਤੇ ਚਾਰ ਲੜਕਿਆਂ ਨੂੰ ਅਰੈਸਟ ਕੀਤਾ ਸਰ ਪਹਿਲਾਂ ਵੀ ਪਰਚਾ ਸੀ ਇਨਾਂ ਤੇ ਜਿਹੜਾ ਹੈਗਾ ਇੱਕ ਲੜਕੇ ਦੇ ਉੱਤੇ ਪਹਿਲਾਂ ਵੀ ਤਿੰਨ ਪਰਚੇ ਹੈਗੇ ਆ ਇਹ ਮਤਲਬ ਚੌਥੀ ਹੋਲੀ ਵਾਰਦਾਤ ਹੈਗੀ ਆ ਔਰ ਜਿਹੜੇ ਦੂਸਰੇ ਮੁੰਡੇ ਹੈਗੇ ਉਹਨਾਂ ਤੇ ਫਸਟ ਪਰਚਾ ਹੀ ਹੈ ਬਾਕੀ ਉਹਨਾਂ ਦੇ ਪ੍ਰੀਵियस ਡਰੈਸਾਂ ਤੋਂ ਕਨਫਰਮ ਕੀਤਾ ਜਾਊਗਾ ਸਰ ਬ੍ਰਾਮ ਕੀ ਹੀ ਹੋਇਆ ਜੀ ਬ੍ਰਾਮ ਕੀ ਅੱਜ ਇਹਨਾਂ ਤੋਂ ਇੱਕ ਮੋਟਰਸਾਈਕਲ ਇੱਕ ਐਕਟਿਵਾ ਤਿੰਨ ਦਾਤ ਜਿਹੜੇ ਸਟੈਂਪਡ ਆਸਤੇ ਸੀਗੇ ਜੀ ਔਰ ਇੱਕ ਸੋਨੇ ਦੀ ਚੈਨ ਇੱਕ ਮੁੰਦਰੀ ਜੀ ਤੋ ਇਹ ਸਭ ਇਹ ਚੀਜ਼ਾਂ ਬਰਾਮਦ ਹੋਇਆ ਜਿਹਨਾਂ ਦੇ ਦੋ ਸਾਥੀ ਹੋਰ ਰੈਸਟੋਰਾਂ ਵਾਲੇ ਰਹਿੰਦੇ ਆ ਉਹਨਾਂ ਤੇ ਵੀ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਨੇ ਤਾਂ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਊਗਾ ਔਰ ਬਾਕੀ ਜਿਹੜੀ ਕੋਈ ਨਹੀਂ ਰਹਿੰਦੀ ਬਰਾਮਦ ਕੀ ਉਹ ਫਿਰ ਉਹ ਬੰਦਿਆ ਕੋਲ ਇਹਨਾਂ ਦੱਸਿਆ ਬਾਕੀ ਇਹ ਪੇਸ਼ ਕਰਕੇ ਰਿਮਾਂਡ ਲੈਣ ਤੋਂ ਬਾਅਦ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਜੀ ਉਹ ਕਿੱਤੇ ਜੋ ਸਰ ਜਿਹੜੀਆਂ ਚੈਨ ਤੇ ਮੰਦਰੀ ਬਰਾਮਦ ਨਾ ਹੋਈ ਐ ਲੇਸਟ ਚੋਹੀ 12 ਦਾ ਬਾਦ ਦਾ ਜਿਹੜੀਆਂ ਨੇ ਫੋਕ ਕਰਦੇ ਨੇ ਬਿਲਕੁਲ ਸੇਮ ਹੋਏ ਤਾਂ 300 ਤੋਂ ਬਾਅਦ ਰੈਸਟ ਹੋਏ ਨੇ ਤੇ ਉਹੀ ਸੇਮ ਇਨਸੀਡੈਂਟ ਦੋ ਜਿਹੇ ਬੰਦੇ ਸੀਗੇ ਤਾਂ ਦਾਈ ਨਾ ਰੈਸਟ ਫਿਰ ਸਰ ਸ਼ਹਿਰ ਦੇ ਵਿੱਚ ਸਨੇਚਿੰਗ ਦੇ ਬਾਦ ਦਾ ਤਾਂ ਹਲਕਾ ਪੂਰਬੀ ਦੇ ਕੁਝ ਜ਼ਿਆਦਾ ਹੀ ਹੋ ਰਹੀਆਂ ਨੇ ਇਹਨਾਂ ਨੂੰ ਲੈ ਕੇ ਪੁਲਿਸ ਕੀ ਕਰ ਰਹੀ ਹੈ ਐਕਚੁਅਲੀ ਜਿਹੜੀ ਇਹ ਵਾਰਦਾਤਾ ਹੈਗੀਆਂ ਇਹਨੂੰ ਦੇਖੀ ਸੀ ਕਾਫੀ ਪਿੱਛੇ ਪਹਿਲਾਂ ਵੀ ਰੈਸਟ ਕੀਤੇ ਸੀਗੇ ਮਿਹਰਬਾਨ ਵੀ ਫੜੇ ਸੀ ਜਿਹੜਾ ਮਾਡਲ ਸੀ ਜਾਂ ਬੋਤੀ ਨਗਰ ਵੀ ਫੜੇ ਫੋਕਰ ਪੁਆਇੰਟ ਵੀ ਫੜੇ ਜੀ ਅਸੀਂ ਕਾਫੀ ਬੰਦੇ ਆਲਰੇਡੀ ਰੈਸਟ ਕੀਤੇ ਜਿਹੜੇ ਕੋਈ ਕਲੁਕਾ ਜਿਹੜੇ ਹੋਰ ਵੀ ਕੁਝ ਰਹਿੰਦੇ ਆ ਕੇਸ ਅਸੀਂ ਉਹ ਵੀ ਪੂਰੇ ਵਿਅਰ ਨਾਲ ਟ੍ਰੇਸ ਕਰਾਂ ਸਰ ਜਿਹੜੇ ਇਹ ਜਿਹਾ ਮਾੜਾ ਅਨਸਰ ਹੋ ਰਿਹਾ ਹੈ ਜਿਹਾ ਵਾਰਦਾਤਾ ਕਰਨ ਦੀ ਆ ਸੋਚਦੇ ਹੋਣਗੇ ਉਹਨਾਂ ਲਈ ਪੁਲਿਸ ਨੂੰ ਕੀ ਮੈਸੇਜ ਪੁਲਿਸ ਕੋਲ ਜੀ ਮੈਸੇਜ ਹੈ ਵੀ ਜਿਹੜਾ ਵੀ ਕ੍ਰਾਈਮ ਕਰੂਗਾ ਜੀ ਪਤਾ ਫੜਿਆ ਜਾਊਗਾ ਜੀ ਪ੍ਰਾਇਮ ਕਰਨ ਵਾਲੇ ਨੂੰ ਕਿਸੇ ਵੀ ਹਾਲਤ ਵਿੱਚ ਕਿਸੇ ਤਰੀਕੇ ਨਾਲ ਵੀ ਬਖਸ਼ਿਆ ਨਹੀਂ ਜਾਵੇਗਾ